ਗੁਰੂ ਸਾਹਿਬ ਦੀ ਪੰਕਤੀ ਬੋਲੀ ਵੀ, ਅਵਰ ਉਪਦੇਸੇ ਆਪ ਨਾ ਕਰੇ, ਆਵਤ ਜਾਵਤ ਜਨਮੈ ਮਰੇ। ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਪ੍ਰਦੂਸ਼ਣ ਤੇ ਬੋਲੇ ਆਪਾਂ, ਤਿਉਹਾਰਾਂ ਤੇ ਬੋਲੇ ਵੀ ਕਿਵੇਂ ਮਨਾਉਣੇ ਚਾਹੀਦੇ, ਪਰ ਇਹ ਆਪਣੇ ਤੋਂ ਸ਼ੁਰੂ ਕਰਨੇ ਪੈਣੇ ਆ। ਜੇ ਆਪਾਂ ਕਰਾਂਗੇ ਤੇ ਲੋਕ ਆਪਣੇ ਵੱਲ ਵੇਖ ਕੇ ਆਪੇ ਹਟ ਜਾਣਗੇ। ਜੇ ਆਪਾਂ ਇਕੱਲੇ ਬੋਲਣ ਤੱਕ ਸੀਮਿਤ ਰਹਿ ਜਾਵਾਂਗੇ ਤੇ ਘਰੇ ਜਾ ਕੇ ਹੁਣ ਆਪਾਂ ਜਾ ਕੇ ਜਵਾਕਾਂ ਨੂੰ ਆਪ ਪਟਾਕੇ ਲਿਆ ਕੇ ਦੇਣੇ ਆ, ਫਿਰ ਇਹ ਤਿਉਹਾਰ ਮਨਾਏ ਕਿਸੇ ਕੰਮ ਨਹੀਂ ਆਉਣੇ। ਕਿਉਂਕਿ ਮੇਰਾ ਵੀ ਇਹ ਸੁਭਾਅ ਵੀ ਮੈਂ ਜਿਹੜੀ ਗੱਲ ਕਹਿਣੀ ਹੁੰਦੀ ਹੈ, ਮੈਂ ਕਹਿ ਜਾਂਦਾ ਹੁੰਦਾ ਹੈ, ਭਾਵੇਂ ਬਾਅਦ ਵਿੱਚ ਮੈਨੂੰ ਚੰਗਾ ਕਹਿਣ ਚਾਹੇ ਮਾੜਾ ਕਹਿਣ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ, ਜਿੰਨੇ ਤੁਸੀਂ ਇੱਥੇ ਸਾਡੇ ਸੱਦੇ ਤੇ ਪਹੁੰਚੇ ਹੋ ਔਰ ਪੂਰਾ ਸਮਾਂ ਤੁਸੀਂ ਟਾਈਮ ਤੋਂ ਵੀ ਵੱਧ ਬਹਿ ਕੇ ਸਾਨੂੰ ਸਮਾਂ ਦਿੱਤਾ। ਸਾਰੀਆਂ ਸ਼ਖਸੀਅਤਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਤੇ ਜੇ ਬਾਈ ਜੀ ਨੇ ਕਿਸਾਨ
ਵਪਾਰੀ ਲੋਕ ਹੁੰਦੇ ਆ, ਉਹਨਾਂ ਦੀ ਕਾਹਦੀ ਮਤਲਬ ਸੰਸਥਾਵਾਂ ਹੁੰਦੀਆਂ ਤੇ ਕੀ ਹੁੰਦੀਆਂ। ਬਹੁਤ ਨਿਖਿੱਧ, ਮੈਂ ਉਹਦੀ ਨਿਖਿੱਧ, ਮੈਂ ਤਾਂ ਬੜਾ ਸਤਿਕਾਰ ਕਰਦਾ ਦਿਲੋਂ। ਕਈਆਂ ਨੇ ਮੈਨੂੰ ਕਹਿਣਾ, ਮੈਂ ਕਹਿਣਾ ਕਹਿੰਦੇ ਹੀ ਹੁੰਦੇ ਆ ਜਿਵੇਂ ਆਵਾਂ, ਪਰ ਮੈਨੂੰ ਅੱਜ ਪਤਾ ਲੱਗ ਗਿਆ ਕਿ ਉਹ ਬੰਦਾ ਵਪਾਰ ਕਰ ਗਿਆ ਸਾਡੇ ਨਾਲ, ਪਿਆਰ ਛੱਡ ਗਿਆ। ਹਾਂ, ਅਵਰ ਉਪਦੇਸੇ ਆਪ ਨਾ ਕਰੇ। ਸੋ ਅਸੀਂ ਫਿਰ ਵੀ ਆਪ ਦਾ ਜਿਹੜਾ ਪਿਆਰ ਸਤਿਕਾਰ ਤੁਹਾਨੂੰ ਉਹਦੇ ਦਾਲ 'ਚ ਪਾ ਕੇ ਲਿਆਂਦਾ, ਮੱਕੀ ਦੀ ਰੋਟੀ ਤਿਆਰ ਹੀ ਹੈ ਤੇ ਉਮੀਦ ਹੈ ਕਿ ਤੁਸੀਂ ਪ੍ਰਵਾਨ ਕਰੋਗੇ। ਭਾਈ ਜਮੇਰ ਸਿੰਘ ਜੀ ਸਾਡੇ ਬਹੁਤ ਸਤਿਕਾਰਯੋਗ ਗਿਆਨੀ ਜੀ ਦੋ ਸ਼ਬਦਾਂ ਦੇ ਨਾਲ ਤੁਹਾਡਾ ਧੰਨਵਾਦ ਕਰਨਗੇ। ਸਾਰਿਆਂ ਨੇ ਬਹੁਤ ਸਾਨੂੰ ਯਾਰ ਬੜਾ ਥੋੜ੍ਹੀ ਗਿਣਤੀ 'ਚ ਹੈ, ਸਾਡੇ ਵਿੱਚ ਬਹੁਤ ਸਾਰੀਆਂ ਸ਼ਖਸੀਅਤਾਂ, ਮੈਂ ਨਾਮ ਬੋਲ ਹੀ ਦੇਵਾਂ, ਕਿਉਂਕਿ ਸਰਦਾਰ ਜਗਰੂਪ ਸਿੰਘ ਬਾਠ, ਸਤਪਾਲ ਸਿੰਘ ਸ਼ਰਮਾ ਜੀ ਸਾਡੇ ਅਤੀ ਸਤਿਕਾਰਯੋਗ ਸ਼ਖਸੀਅਤ ਨਗਰ ਦੀ, ਯੋਗਾ ਵੀ ਕਰਾਉਂਦੇ ਆ, ਯੋਗਾ ਕੋਚ ਨੇ, ਤੇ ਮਹਿਟਾ ਬਾਵਾ ਜਿਹੜਾ 50-60 ਬੱਚਿਆਂ ਨੂੰ ਸੁਬਾਹ ਉੱਠ ਕੇ ਉੱਥੇ ਕੋਚਿੰਗ ਕਰਾ ਰਿਹਾ ਬੱਚਿਆਂ ਨੂੰ, ਨਿੱਕਿਆਂ ਨਿੱਕਿਆਂ ਨੂੰ, ਖਿਡਾਰੀਆਂ ਨੂੰ, ਬਹੁਤ ਆਪ ਵੀ ਮਿਹਨਤ ਲਾਉਂਦਾ ਹੈ। ਤਿੰਨਾਂ ਦਾ ਅਸੀਂ ਖਾਸ ਅੱਜ ਰੱਖਿਆ ਹੋਇਆ ਸਨਮਾਨ। ਤੇ ਉਸ ਤੋਂ ਇਲਾਵਾ ਅਸੀਂ ਸਰਦਾਰ ਜਸਵਿੰਦਰ ਸਿੰਘ ਸਿੱਧੂ, ਧੜਕ ਸਿੰਘ ਬਰਾੜ, ਪ੍ਰਿੰਸੀਪਲ ਕੁਲਵੰਤ ਸਿੰਘ, ਸੁਖਵੰਦਰ ਸਿੰਘ, ਗੁਰਚਰਨ ਸਿੰਘ ਕਾਲਗੀ ਵਾਲਾ, ਰਵਦੀਪ ਸਿੰਘ, ਰਵਿੰਦਰ ਸਿੰਘ, ਇਹਨਾਂ ਨੂੰ ਸਤਿਕਾਰ ਕਰਕੇ ਵੀ ਮਾਣ ਮਹਿਸੂਸ ਕਰਾਂਗੇ। ਤੇ ਸਾਰੀ ਸਾਡੀ ਜਿਹੜੀ ਟੀਮ ਹੈ, ਉਹਨਾਂ ਵੱਲੋਂ ਮੈਂ ਫਿਰ ਉਹਨਾਂ ਦੀ ਵੀ ਹਾਜ਼ਰੀ ਲਾਉਣਾ। ਸਾਡੇ ਵਿੱਚ ਗੁਰਮੀਤ ਸਿੰਘ ਸਾਬਕਾ ਸਰਪੰਚ, ਮਾਸਟਰ ਹਰਪ੍ਰੀਤ ਸਿੰਘ ਬਰਾੜ, ਗੁਰਦੌਰ ਸਿੰਘ ਪਟਵਾਰੀ ਸਾਹਿਬ, ਸਤਪਾਲ ਸਿੰਘ ਸੱਤੀ ਜੀ, ਗੁਰਦੀਪ ਸਿੰਘ ਜੀ ਵਿਰਕ ਸਾਹਿਬ, ਮੇਹਰ ਸਿੰਘ ਜੀ ਮੀਲੋ ਬਾਠ, ਗੁਰਜੰਟ ਸਿੰਘ ਜੀ ਮਾਨ, ਨਰਿੰਦਰਪਾਲ ਉੱਪਲ ਜੀ, ਨਰੇਸ਼ ਕੁਮਾਰ ਜੀ, ਸਾਡੇ ਬੈਂਕ ਤੋਂ ਡਾਕਟਰ ਬਲਰਾਜ ਸਿੰਘ ਜੀ ਰਾਜ ਮੈਡੀਕਲ, ਬਹੁਤ ਇਹਨਾਂ ਨੇ ਵਿਚਾਰੇ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਤੇ ਇਹ ਕਾਰਜ ਨੂੰ ਸਿਰੇ ਚੜ੍ਹਾਉਣ ਵਾਸਤੇ। ਬਿੱਟੂ ਜੀ ਸਾਡੇ ਬੈਂਕ ਤੋਂ, ਅਮਰਜੀਤ ਸਿੰਘ ਐਕਸ ਸਰਵਿਸਮੈਨ ਨੇ, ਮਹਿੰਦਰਪਾਲ ਬਰਾੜ ਤੇ ਹੋਰ ਸਾਡੀ ਸਾਰੀ ਬਾਬਾ ਮਹਿੰਗਾ ਸਿੰਘ ਪਾਰਕ ਟੀਮ, ਡਾਕਟਰ ਕੇਵਲ ਸਿੰਘ ਹੋਣੀਂ, ਇਹਨਾਂ ਦੀ ਅਗਵਾਈ ਦੇ ਵਿੱਚ ਸਾਰੀ, ਸਰ ਪ੍ਰੀਤਮ ਸਿੰਘ ਹੋਣੀਂ ਬੈਠੇ ਨੇ, ਦਰਜਾ ਬਦਰਜਾ ਮੈਂ ਮਾਫ ਚਾਹੁੰਦਾ ਜੇ ਕਿਸੇ ਦਾ ਨਾਂ ਰਹਿ ਗਿਆ। ਸੋ ਮੈਂ ਸਾਰਿਆਂ ਵੱਲੋਂ ਹੀ ਅੱਜ ਦਾ ਤੁਹਾਡਾ, ਸਾਰੀ ਸਾਡੀ ਟੀਮ, ਪੁਰੀ ਜੀ ਬੈਠੇ ਨੇ ਸਾਡੇ ਕਿਸਾਨ ਆਗੂ, ਸੋ ਮੈਂ ਸਾਰਿਆਂ ਵੱਲੋਂ ਤੁਹਾਡਾ, ਪ੍ਰੇਮਪੁਰੀ ਜੀ, ਮੈਂ ਤੁਹਾਡਾ ਧੰਨਵਾਦ ਕਰਦਾ ਤੇ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਹਾਜ਼ਰੀ ਪੂਰੀ ਦਿੱਤੀ ਔਰ ਬਹੁਤ ਵਧੀਆ ਚੀਜ਼ਾਂ ਨੂੰ ਤੁਸੀਂ ਗ੍ਰਹਿਣ ਕੀਤਾ। ਮੈਨੂੰ ਲੱਗਦਾ ਕਿ ਜਲਦੀ ਤੁਸੀਂ ਫੇਰ ਸਾਨੂੰ ਇਸ ਗੱਲ ਨੂੰ ਹੱਲਾਸ਼ੇਰੀ ਦਿਓਗੇ ਕਿ ਆਪਾਂ ਅਗਲਾ ਪ੍ਰੋਗਰਾਮ
ਚਾਹੀਦਾ ਹੈ।
ਜਿਹੜੀ ਸਾਦਗੀ ਹੈ, ਇਹ ਸਾਡੀ ਜ਼ਿੰਦਗੀ ਨੂੰ, ਸਾਡੇ ਜੀਵਨ ਨੂੰ ਕਿੱਦਾਂ ਚਾਰ ਚੰਨ ਲਾਉਂਦੀ ਹੈ, ਇਹ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਹੈ। ਕਿਉਂਕਿ ਅਕਸਰ ਹੀ ਜਿੱਦਾਂ ਜਿੱਦਾਂ ਭੀੜ ਵੱਧਦੀ ਜਾ ਰਹੀ ਹੈ, ਆਬਾਦੀ ਵੱਧਦੀ ਜਾ ਰਹੀ ਹੈ, ਜਨਸੰਖਿਆ ਵੱਧਦੀ ਜਾ ਰਹੀ ਹੈ, ਸਾਡੇ ਰੋਜ਼ਮੱਰਾ ਦੇ ਜਿਹੜੇ ਸਾਧਨ ਨੇ ਉਹ ਵੱਧਦੇ ਜਾ ਰਹੇ ਆ। ਕਿਸੇ ਸਮੇਂ ਪਿੰਡ ਦੇ ਵਿੱਚ ਇੱਕ ਦੋ ਗੱਡੀਆਂ ਹੁੰਦੀਆਂ ਸੀ, ਇੱਕ ਦੋ ਟਰੈਕਟਰ ਹੁੰਦੇ ਸੀ, ਔਰ ਅੱਜ ਘਰ ਘਰ ਦੇ ਵਿੱਚ ਚਾਰ ਚਾਰ, ਪੰਜ ਪੰਜ ਗੱਡੀਆਂ, ਜਿੰਨੇ ਮੈਂਬਰ ਨੇ, ਹਰੇਕ ਪਰਿਵਾਰ ਦਾ ਇੱਕ ਲੋੜ, ਇੱਕ ਹਿੱਸਾ ਬਣ ਚੁੱਕੀ ਹੈ। ਔਰ ਉਹਦੇ ਨਾਲ ਨਾਲ ਜਿਹੜਾ ਸਾਡਾ ਵਾਤਾਵਰਨ ਹੈ, ਸਾਡਾ ਆਲਾ ਦੁਆਲਾ ਹੈ, ਜਿਹੜਾ ਪ੍ਰਦੂਸ਼ਿਤ ਹੋ ਰਿਹਾ ਹੈ, ਮੈਂ ਕਹਾਂਗਾ ਕਿ ਇਹਨੂੰ ਪ੍ਰਦੂਸ਼ਿਤ ਕਰਨ ਦੇ ਵਿੱਚ ਇੱਥੇ ਗੱਲ ਚੱਲੀ ਸੀ ਕਿ ਪਰਾਲੀ ਨੂੰ ਅੱਗ ਲਾਉਣ ਦੀ, ਕਿ ਅੱਜ ਅਸੀਂ ਫੈਸਲਾ ਕੀਤਾ ਕਿ ਅਸੀਂ ਅੱਗ ਨਹੀਂ ਲਾਵਾਂਗੇ। ਬਹੁਤ ਸਾਰੀਆਂ ਗੱਲਾਂ ਸਾਡੇ ਸਮਾਜ ਦੇ ਵਿੱਚ ਅਕਸਰ ਹੀ ਵਾਪਰਦੀਆਂ, ਜਿਨ੍ਹਾਂ ਬਾਰੇ ਅਸੀਂ ਚਰਚਾ ਕਰਦੇ ਰਹਿੰਦੇ ਹਾਂ। ਔਰ ਇਹ ਸਾਰਾ ਕੁਝ ਜੇਕਰ ਦੇਖਿਆ ਜਾਵੇ ਤਾਂ ਕੋਈ ਬਾਹਰੋਂ ਨਹੀਂ ਲੈ ਕੇ ਆਇਆ, ਸਾਡੀਆਂ ਆਪਣੀਆਂ ਹੀ ਪੈਦਾ ਕੀਤੀਆਂ ਹੋਈਆਂ ਸਮੱਸਿਆਵਾਂ ਨੇ, ਜਿਨ੍ਹਾਂ ਦੇ ਨਾਲ ਅੱਜ ਅਸੀਂ ਆਪ ਹੀ ਕਿੱਦਾਂ ਇਹਨਾਂ ਦੇ ਵਿਰੁੱਧ ਲੜਨਾ ਹੈ, ਕਿੱਦਾਂ ਇਹਨਾਂ ਨੂੰ ਦੂਰ ਕਰਨਾ ਹੈ, ਵਿਉਂਤਬੰਦੀ ਬਣਾਉਣੇ ਆ। ਔਰ ਕੁਝ ਸੁਹਿਰਦ ਸੱਜਣ ਜਿਹੜੇ ਪਹਿਲੇ ਦਿਨਾਂ ਤੋਂ ਲੈ ਕੇ ਚੱਲਦੇ ਆ ਰਹੇ ਨੇ, ਜਿਨ੍ਹਾਂ ਨੇ ਚੱਲਦੇ ਰਹਿਣਾ ਹੈ, ਜਿਨ੍ਹਾਂ ਨੂੰ ਕਈ ਵਾਰ ਲੋਕ ਕਮਲਿਆਂ ਦਾ ਖਿਤਾਬ ਵੀ ਦੇ ਦਿੰਦੇ ਨੇ ਕਿ ਇਹ ਬਹੁਤਾ ਸਿਆਣਾ ਆ, ਜਿਹੜਾ ਕਦੇ ਰੁੱਖ ਲਾਉਂਦਾ ਫਿਰਦਾ ਹੈ, ਕਦੇ ਸੈਮੀਨਾਰ ਕਰਾ ਰਿਹਾ ਹੈ, ਕਦੇ ਵਾਤਾਵਰਨ ਦੀਆਂ ਗੱਲਾਂ ਕਰਦਾ ਹੈ। ਹੋਰ ਵੀ ਤਾਂ ਲੋਕ ਹੈਗੇ ਨੇ। ਜਿਹੜਾ ਬੰਦਾ ਸਮਾਜ ਦੇ ਵਿੱਚ ਕੰਮ ਕਰਦਾ ਹੈ, ਉਹਨੂੰ ਬਹੁਤ ਸਾਰੀਆਂ ਗੱਲਾਂ ਦਾ ਜਿਹੜਾ ਸਾਹਮਣਾ ਹੈ, ਉਹ ਸਾਡੇ ਸਮਾਜ ਦੇ ਵਿੱਚ ਅਕਸਰ ਹੀ ਕਰਨਾ ਪੈਂਦਾ ਹੈ। ਪਰ ਇਸ ਤਰ੍ਹਾਂ ਦੇ ਲੋਕ ਜਿਹੜੇ ਹੁੰਦੇ ਨੇ, ਉਹ ਨਾ ਤਾਂ ਕਦੇ ਪਿੱਛੇ ਹਟਦੇ ਨੇ, ਨਾ ਕਦੇ ਪਰਵਾਹ ਕਰਦੇ ਨੇ। ਬਰਾੜ ਸਾਹਿਬ ਬੈਠੇ ਆ, ਬਹੁਤ ਸਾਰੀਆਂ ਸਤਿਕਾਰ ਸ਼ਖਸੀਅਤਾਂ ਬੈਠੀਆਂ, ਉਹ ਲੋਕ ਆਪਣੀ ਚਾਲ ਚੱਲਦੇ ਰਹਿੰਦੇ ਨੇ। ਇੱਥੇ ਗੱਲ ਹੋਈ ਕਿ ਅੱਜ ਆਪਾਂ ਵਾਤਾਵਰਨ ਤੇ ਗੱਲ ਕਰ ਰਹੇ ਹਾਂ, ਅੱਜ ਤਿਉਹਾਰ ਕਿੱਦਾਂ ਮਨਾਉਣੇ ਆ, ਉਹਦੇ ਤੇ ਗੱਲ ਕਰ ਰਹੇ ਹਾਂ। ਮੇਰੇ ਸਾਹਮਣੇ ਸਾਡੀਆਂ ਸਾਰੀਆਂ ਹੀ ਸਤਿਕਾਰਤ ਸ਼ਖਸੀਅਤਾਂ ਬੈਠੀਆਂ ਕਿ ਹੌਲੀ ਹੌਲੀ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ, ਉਹ ਮਨਫੀ ਹੁੰਦੀ ਜਾ ਰਹੀ ਹੈ। ਇਸ ਪ੍ਰੋਗਰਾਮਾਂ ਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਕਿੱਦਾਂ ਕਰਾਉਣੀ ਹੈ? ਮੈਂ ਨਿਗਾਹ ਮਾਰ ਕੇ ਦੇਖਦਾ ਕਿ ਨੌਜਵਾਨ ਪੀੜ੍ਹੀ ਰਹਿ ਹੀ ਕਿੱਥੇ ਗਈ ਹੈ। ਸਾਡੇ ਘਰਾਂ ਦਾ ਇੱਕ ਇੱਕ ਜਵਾਕ ਸੀਗਾ, ਅਸੀਂ ਸਾਰਿਆਂ ਨੇ
ਰਹੇ ਆ। ਬੜਾ ਵਧੀਆ ਮਾਟੋ ਲੱਗਿਆ ਮੈਨੂੰ ਪੜ੍ਹ ਕੇ ਵੀ ਸਾਦੇ ਭੋਗ ਹੋਣੇ ਚਾਹੀਦੇ ਆ, ਸਾਦੇ ਵਿਆਹ ਹੋਣੇ ਚਾਹੀਦੇ ਆ ਤੇ ਜਿਹੜੇ ਤਿਉਹਾਰ ਆ ਸਾਡੇ, ਉਹ ਵੀ ਪ੍ਰਦੂਸ਼ਣ ਰਹਿਤ ਹੋਣੇ ਚਾਹੀਦੇ ਆ।
ਤਾਂ ਬਹੁਤ ਖੁਸ਼ੀ ਹੋਈ, ਬਹੁਤ ਸਾਰੇ ਬੁਲਾਰਿਆਂ ਨੇ ਇਸ ਵਿਸ਼ੇ ਤੇ ਬੋਲਣਾ ਹੈ। ਤਾਂ ਮੈਨੂੰ ਬੜਾ ਹੋਰ ਵੀ ਮਾਣ ਹੈ ਕਿ ਸਾਡੇ ਤੁਸੀਂ ਮੁੱਖ ਮਹਿਮਾਨ ਜੋ ਚੁਣੇ ਆ ਸਰਦਾਰ ਨਿਧੜਕ ਸਿੰਘ ਬਰਾੜ ਜੀ, ਉਹ ਇਸ ਤੋਂ ਬਹੁਤ ਭਲੀ ਭਾਂਤ ਜਾਣੂ ਹੈ ਔਰ ਉਹ ਵਿਰਾਸਤ ਮੰਚ ਦੇ ਸਾਡੇ ਪ੍ਰਧਾਨ ਵੀ ਨੇ ਤੇ ਵਿਰਸੇ ਦੀਆਂ ਗੱਲਾਂ ਅਕਸਰ ਉਹ ਛੋਟੇ ਛੋਟੇ ਪ੍ਰੋਗਰਾਮ ਕਰਕੇ ਕਰਦੇ ਰਹਿੰਦੇ ਹਨ।
ਜਦੋਂ ਗੇਟੋਂ ਬਾਹਰ ਗਏ, ਉਸ ਤੋਂ ਬਾਅਦ ਅਸੀਂ ਉਹਨੂੰ ਭੁੱਲ ਜਾਈਏ। ਇਹਨਾਂ ਗੱਲਾਂ ਨੂੰ ਸਾਨੂੰ ਪ੍ਰੈਕਟੀਕਲ ਤੌਰ ਤੇ ਇੰਪਲੀਮੈਂਟ ਕਰਨਾ ਪਊਗਾ। ਜੇ ਕੂੜੇ ਦੀ ਗੱਲ ਕੀਤੀ ਹੈ ਤਾਂ ਕੂੜੇ ਨੂੰ ਆਪਾਂ ਨੂੰ ਆਪਣਾ ਜਿਹੜਾ ਉਹਨੂੰ ਘਰਾਂ ਦੇ ਵਿੱਚ ਉਸੇ ਤਰ੍ਹਾਂ ਸੁੱਕਾ ਕੂੜਾ, ਗਿੱਲਾ ਕੂੜਾ ਅਲੱਗ-ਅਲੱਗ ਕਰਕੇ ਪਲਾਸਟਿਕ ਮੁਕਤ ਕਰਨਾ ਪਊਗਾ। ਅੱਜ ਸਾਡੀ ਪਲਾਸਟਿਕ, ਸਾਡਾ ਛੱਪੜ ਜਿਹੜਾ ਪਲਾਸਟਿਕ ਦੇ ਨਾਲ ਢੇਰ ਲੱਗਿਆ ਪਿਆ। ਅਸੀਂ ਪਲਾਸਟਿਕ ਨੂੰ ਵੱਖਰਾ ਹੀ ਨਹੀਂ ਕਰਦੇ ਕੂੜੇ ਦੇ ਵਿੱਚ। ਘਰਾਂ ਦੇ ਵਿੱਚ ਦੋ ਡਸਟਬਿਨ ਰੱਖ ਲਓ, ਇੱਕ ਦੇ ਵਿੱਚ ਗਿੱਲਾ, ਇੱਕ ਦੇ ਵਿੱਚ ਸੁੱਕਾ, ਤੇ ਤੁਹਾਡਾ ਕੂੜਾ ਜਿਹੜਾ ਪਿੰਡਾਂ ਦੇ ਰੂੜੀਆਂ।
ਬੂਟਾ ਸਿੰਘ ਤੇ ਬਲਵਿੰਦਰ ਸਿੰਘ ਵਰਗੇ ਜਿਹੜੇ ਬੰਦੇ ਆ, ਜਦੋਂ ਹੁਣੇ ਮੈਂ ਅੰਦਰ ਐਂਟਰੀ ਕੀਤੀ ਸੀ, ਗੁਰਦੁਆਰਾ ਸਾਹਿਬ ਦੇ ਵਿੱਚ ਅਸੀਂ ਪਹੁੰਚੇ ਸੀ, ਤਾਂ ਇੱਥੇ ਗੱਲ ਥੋੜ੍ਹੀ ਜਿਹੀ ਪਰਾਲੀ ਦੀ ਹੋ ਰਹੀ ਸੀ ਤੇ ਪਰਾਲੀ ਨਾ ਸਾੜਨ ਨੂੰ ਲੈ ਕੇ ਤਾੜੀਆਂ ਵੀ ਵਜਾਈਆਂ ਤੁਸੀਂ। ਮੈਂ ਪਹਿਲਾਂ ਤਾਂ ਤੁਹਾਡੇ ਸਾਰੇ ਪਿੰਡ ਨੂੰ, ਤੁਹਾਡੀ ਇਹ ਸੋਚ ਨੂੰ ਮੁਬਾਰਕਬਾਦ ਆਖਦਾ ਕਿ ਤੁਸੀਂ ਬਹੁਤ ਚੰਗੀ ਇੱਕ ਪਿਰਤ ਪਾਉਣ ਜਾ ਰਹੇ ਹੋ, ਬਹੁਤ ਚੰਗਾ ਕੰਮ ਕਰਨ ਜਾ ਰਹੇ ਹੋ। ਦੂਸਰੀ ਗੱਲ ਇਹ ਆ ਕਿ ਜਿਹੜੀ ਇੱਥੇ ਗੱਲ ਮੇਰੇ ਜ਼ਿਹਨ 'ਚ ਹੁਣੇ-ਹੁਣੇ ਬੈਠਿਆਂ ਆ ਰਹੀ ਸੀ, ਉਹ ਕਿ ਦੁਨੀਆ ਦਾ ਇੱਕ ਵੱਡਾ ਵਿਗਿਆਨੀ ਹੋਇਆ ਐਡੀਸਨ। ਐਡੀਸਨ ਨੇ ਕਈ ਮਹੀਨੇ ਨਹੀਂ, ਕਈ ਸਾਲ ਇਸ ਗੱਲ ਤੇ ਲਾਏ ਕਿ ਕਿਸੇ ਤਾਰ ਦੇ ਵਿੱਚ ਦੀ ਜੇਕਰ ਕਰੰਟ ਲੰਘਾਇਆ ਜਾਵੇ ਤਾਂ ਤਾਰ ਜਗ ਸਕਦੀ ਹੈ। ਜਦੋਂ ਇਹ ਸਾਰਾ ਯਤਨ ਕਰ ਰਿਹਾ ਸੀ ਤਾਂ ਉਦੋਂ ਉਹਦਾ ਘਰ ਇੱਕ ਤਰ੍ਹਾਂ ਨਾਲ ਕਬਾੜਖਾਨਾ ਬਣ ਗਿਆ ਸੀ। ਉਹਨਾਂ ਦੇ ਪਰਿਵਾਰ ਦੇ ਜੀ, ਰਿਸ਼ਤੇਦਾਰ, ਗਲੀ ਮੁਹੱਲੇ ਵਾਲੇ ਇਹ ਸਮਝਦੇ ਸੀ ਕਿ ਇਹ ਪਾਗਲ ਬੰਦਾ ਹੈ ਤੇ ਇਹਨੂੰ ਸਨਕ ਹੋ ਗਿਆ ਹੈ, ਸਨਕੀ ਬੰਦਾ ਹੈ, ਮਤਲਬ ਕਿ ਕਬਾੜ ਇਕੱਠਾ ਕਰ ਕਰਕੇ ਪਾਗਲਾਂ ਤਰ੍ਹਾਂ ਘਰਾਂ ਦੇ ਵਿੱਚ ਲਈ ਆਉਂਦਾ ਹੈ। ਫਿਰ ਇੱਕ ਦਿਨ ਕਹਿੰਦੇ ਆ ਕਿ ਕੋਈ 1000 ਦੇ ਕਰੀਬ ਧਾਤਾਂ ਤੋਂ ਬਾਅਦ ਉਹਨੇ ਇੱਕ ਉਹ ਧਾਤ ਲੱਭ ਲਈ, ਜਿਸ ਧਾਤ ਦੇ ਵਿੱਚ ਦੀ ਜਦੋਂ ਕਰੰਟ ਲੰਘਦਾ ਸੀ ਤੇ ਉਹ ਜਗਣ ਲੱਗ ਪੈਂਦੀ ਸੀ। ਉਹਨੇ ਜਦੋਂ ਬਲਬ ਜਗਾ ਕੇ ਆਪਦੇ ਇਲਾਕੇ ਦੇ ਨੇੜੇ ਤੇੜੇ ਦੇ ਲੋਕਾਂ ਨੂੰ ਵਿਖਾਇਆ ਤਾਂ ਬੜੀ ਚਰਚਾ ਹੋਈ ਤੇ ਫਿਰ ਉਹਨੂੰ ਕੁਝ ਦਿਨਾਂ ਬਾਅਦ ਉਸ ਬਲਬ ਨੂੰ ਲਿਜਾ ਕੇ ਸ਼ਹਿਰ ਦੇ ਵਿੱਚ ਇੱਕ ਵੱਡੀ ਗਲੀ ਦੇ ਵਿੱਚ ਲਟਕਾਉਣਾ ਪਿਆ ਤੇ ਉੱਥੋਂ ਲੋਕ ਉਸ ਬਲਬ ਨੂੰ ਵੇਖਣ ਵਾਸਤੇ 400 ਕਿਲੋਮੀਟਰ ਤੋਂ, 500 ਕਿਲੋਮੀਟਰ ਤੋਂ ਉਸ ਜਗਦੇ ਜਿਹੜੇ ਪਹਿਲਾ ਬਲਬ ਸੀ, ਉਹਨੂੰ ਜਗਦੇ ਨੂੰ ਵੇਖਣ ਆਏ ਕਿ ਤੇਲ ਤੋਂ ਬਗੈਰ, ਵੱਟੀ ਤੋਂ ਬਗੈਰ ਕਿਵੇਂ ਚਾਨਣ ਹੋ ਸਕਦਾ ਹੈ, ਕਿਸ ਤਰ੍ਹਾਂ ਇਸ ਤਰ੍ਹਾਂ ਚਾਨਣ ਹੋ ਸਕਦਾ ਹੈ। ਇਹ ਦੁਨੀਆ ਨੂੰ, ਮੇਰੇ ਕਹਿਣ ਦਾ ਮਤਲਬ ਇਹ ਆ ਕਿ ਇਸ ਦੁਨੀਆ ਨੂੰ ਜੇਕਰ ਬਦਲਿਆ ਹੈ ਤੇ ਪਾਗਲ ਲੋਕਾਂ ਨੇ ਬਦਲਿਆ। ਉਹਨਾਂ ਲੋਕਾਂ ਨੇ ਬਦਲਿਆ ਜਿਨ੍ਹਾਂ ਦੇ ਅੰਦਰ ਜਨੂੰਨ ਸੀ। ਉਹਨਾਂ ਲੋਕਾਂ ਨੇ, ਹੁਣ ਤੁਸੀਂ ਇਸ ਗੱਲ ਦਾ ਅੰਦਾਜ਼ਾ ਲਾ ਲਓ ਕਿ ਉਹ ਇੱਕ ਜਿਹੜੇ ਬੰਦੇ ਦਾ ਪਾਗਲਪਣ ਸੀ, ਉਸ ਪਾਗਲਪਣ ਨੇ ਪੂਰੀ ਦੁਨੀਆ ਦੀਆਂ ਜਿਹੜੀਆਂ ਰਾਤਾਂ ਸੀ, ਉਹਨਾਂ ਨੂੰ ਤਬਦੀਲ ਕਰ ਦਿੱਤਾ, ਦਿਨ ਵਿੱਚ ਬਦਲ ਦਿੱਤਾ। ਪੂਰੀ ਦੁਨੀਆ ਦਾ ਜਿਹੜਾ ਚਿਹਰਾ ਮੋਹਰਾ ਸੀ, ਉਹ ਬਦਲ ਕੇ ਰੱਖ ਦਿੱਤਾ। ਇਸੇ ਤਰ੍ਹਾਂ ਜਿਹੜੇ ਸਾਡੇ ਕੁਝ ਇਸ ਸਮਾਜ ਦੇ ਰੀਤੀ ਰਿਵਾਜਾਂ ਨੂੰ, ਇਸ ਸਮਾਜ ਦੀਆਂ ਮਾੜੀਆਂ ਰੂੜੀਵਾਦੀ ਰੀਤਾਂ ਨੂੰ ਬਦਲਣ ਦਾ ਹੀਆ ਕਰਦੇ ਲੋਕ, ਜਿਸ ਜਿੱਲਣ ਦੇ ਵਿੱਚ ਸਮਾਜ ਰਹਿ ਰਿਹਾ ਹੁੰਦਾ ਹੈ, ਉਹਦੇ ਚੋਂ ਉਹਨੂੰ ਬਾਹਰ ਕੱਢਣ ਦਾ ਹੀਆ ਕਰਦੇ ਆ। ਉਹਨਾਂ ਲੋਕਾਂ ਬਾਰੇ ਭਗਤ ਸਿੰਘ ਵਰਗੇ ਲੋਕ, ਸ਼ਹੀਦ ਆਜ਼ਮ ਕਰਤਾਰ ਸਿੰਘ ਸਰਾਭਾ, ਊਧਮ ਸਿੰਘ ਵਰਗੇ ਜਿਹੜੇ ਮਹਾਨ ਸਾਡੇ ਮਹਾਨਾਇਕ ਹੋਏ ਨੇ, ਉਹਨਾਂ ਬਾਰੇ ਇੱਕ ਬੜੀ ਕਮਾਲ ਦੀ ਗੱਲ ਕਰਦਾ ਹੈ ਅਵਤਾਰ ਸਿੰਘ ਪਾਸ਼। ਉਹ ਕਹਿੰਦਾ ਹੈ ਕਿ ਮੌਤ ਦੀ ਸਰਦਲ ਤੇ ਬਹਿ, ਸ਼ੁਰੂ ਕਰਦਾ ਹੈ ਕਿ ਦਹਿਕਦੇ ਅੰਗਿਆਰਾਂ ਤੇ ਸੌਂਦੇ ਰਹੇ ਨੇ ਲੋਕ। ਲਿਖਦਾ ਹੈ ਕਿ ਦਹਿਕਦੇ ਅੰਗਿਆਰਾਂ ਤੇ ਸੌਂਦੇ ਰਹੇ ਨੇ ਲੋਕ ਤੇ ਇਸ ਤਰ੍ਹਾਂ ਵੀ ਰਾਤ ਨੂੰ ਰੁਸ਼ਨਾਉਂਦੇ ਰਹੇ ਨੇ ਲੋਕ। ਤੋੜ ਕੇ ਮਜਬੂਰੀਆਂ ਦੇ ਸੰਗਲਾਂ ਨੂੰ ਆਦਿ ਤੋਂ, ਤੋੜ ਕੇ ਮਜਬੂਰੀਆਂ ਦੇ ਸੰਗਲਾਂ ਨੂੰ ਆਦਿ ਤੋਂ, ਜ਼ੁਲਮ ਦੇ ਗਲ ਸੰਗਲੀ ਪਾਉਂਦੇ ਰਹੇ ਨੇ ਲੋਕ। ਖਤਮ ਹੋਏ ਨਾ ਹੋਣਗੇ, ਉਹਨਾਂ ਮਹਾਨਾਇਕਾਂ ਦੀ ਗੱਲ ਕਰਦਾ, ਸ਼ਹੀਦਾਂ ਦੀ ਗੱਲ ਕਰਦਾ। ਉਹ ਕਹਿੰਦਾ ਹੈ ਕਿ ਖਤਮ ਹੋਏ ਨਾ ਹੋਣਗੇ ਇਸ਼ਕ ਦੇ ਇਹ ਗੀਤ, ਮੌਤ ਦੀ ਸਰਦਲ ਤੇ ਬਹਿ ਗਾਉਂਦੇ ਰਹੇ ਨੇ ਲੋਕ। ਜੇਕਰ ਸਮਾਜ ਦੇ ਵਿੱਚ ਕੁਝ ਗਲਤ ਚੀਜ਼ਾਂ ਉਹ ਪ੍ਰਚਲਿਤ ਹੋ ਜਾਂਦੀਆਂ ਹੈ ਤੇ ਉਹਨਾਂ ਨੂੰ ਮੋੜਨ ਵਾਲੇ ਜਿਹੜੇ ਚੰਗੀ ਸੋਚ ਵਾਲੇ ਲੋਕ ਜਿਹੜੇ ਨੇ, ਤੁਹਾਡੇ ਵਰਗੇ ਲੋਕ, ਇਸ ਤਰ੍ਹਾਂ ਦੇ ਲੋਕ ਜਿਹੜੇ ਬੂਟਾ ਸਿੰਘ ਵਰਗੇ, ਬਲਵਿੰਦਰ ਸਿੰਘ ਵਰਗੇ ਲੋਕ, ਉਹ ਵੀ ਜੰਮ ਪੈਂਦੇ ਆ।
ਕਿ ਅਸੀਂ ਲੀਕ ਤੋਂ ਹਟ ਕੇ ਕੋਈ ਚੰਗਾ ਕਰਨਾ ਹੈ, ਤੇ ਉਹਨਾਂ ਦੀ ਗਿਣਤੀ ਹਮੇਸ਼ਾ ਥੋੜ੍ਹੀ ਹੁੰਦੀ ਹੈ। ਮੈਂ ਦੱਸ ਦਿਆਂ ਕਿ ਬਹੁਤ ਸਾਰੇ ਪ੍ਰੋਗਰਾਮਾਂ 'ਚ ਬੋਲਣ ਦਾ ਮੌਕਾ ਮਿਲਦਾ ਹੈ, ਵੱਡੇ ਵੱਡੇ ਪ੍ਰੋਗਰਾਮਾਂ 'ਚ ਵੀ ਜਾਈਦਾ, ਉੱਥੇ ਵੀ ਬੋਲਣ ਦਾ ਮੌਕਾ ਮਿਲਦਾ ਹੈ, ਪਰ ਸਿਆਣਿਆਂ ਦੀਆਂ ਕਦੇ ਭੀੜਾਂ ਨਹੀਂ ਹੁੰਦੀਆਂ। ਭੀੜਾਂ ਹਮੇਸ਼ਾ ਮੂਰਖ ਲੋਕਾਂ ਦੀਆਂ ਹੁੰਦੀਆਂ। ਜਿਹੜੇ ਸਿਆਣੇ ਲੋਕ ਨੇ, ਉਹ ਇਸ ਤਰ੍ਹਾਂ ਦੇ ਲੋਕ ਹੁੰਦੇ ਆ, ਜਿਵੇਂ ਸੁਰਜੀਤ ਪਾਤਰ ਨੇ ਉਹਨਾਂ ਬਾਰੇ ਕਿਹਾ ਕਿ ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਤਾਂ ਰਾਹ ਬਣਦੇ। ਉਹ ਲੋਕ ਹੁੰਦੇ ਆ ਜਿਨ੍ਹਾਂ ਦੇ ਮਗਰ ਲੋਕਾਈ ਨੇ ਬਾਅਦ ਚ ਤੁਰਨਾ ਹੁੰਦਾ ਹੈ। ਬੂਟਾ ਸਿੰਘ ਨਾਲ ਜਦੋਂ ਮੇਰੀ ਗੱਲ ਹੋਈ ਤੇ ਇਹਨਾਂ ਨੇ ਕਿਹਾ ਕਿ ਆਪਾਂ ਤਿਉਹਾਰਾਂ ਬਾਰੇ ਗੱਲ ਕਰਨੀ ਹੈ ਕਿ ਤਿਉਹਾਰ ਆਪਾਂ ਕਿਸ ਤਰ੍ਹਾਂ ਮਨਾਈਏ, ਕਿਸ ਤਰ੍ਹਾਂ ਮਨਾਏ ਜਾਣੇ ਚਾਹੀਦੇ ਆ, ਇਸ ਸੰਬੰਧ 'ਚ ਆਪਾਂ ਗੱਲ ਕਰਾਂਗੇ। ਜਿਹੜੇ ਸਾਡੇ ਤਿਉਹਾਰ ਨੇ, ਲੋਹੜੀ ਦਾ ਤਿਉਹਾਰ ਹੈ, ਦੀਵਾਲੀ ਦਾ ਤਿਉਹਾਰ ਹੈ, ਮਾਘੀ ਦਾ ਤਿਉਹਾਰ ਹੈ, ਵਿਸਾਖੀ ਦਾ ਤਿਉਹਾਰ ਹੈ, ਚਾਰ ਮੈਂ ਸਮਝਦਾ ਕਿ ਬੜੇ ਪਵਿੱਤਰ ਪਾਵਨ ਪੰਜਾਬ ਦੇ, ਉੱਤਰੀ ਭਾਰਤ ਦੇ ਤਿਉਹਾਰ ਨੇ, ਜਿਹੜੇ ਸਾਡੇ ਲੋਕ ਸਦੀਆਂ ਤੋਂ ਮਨਾਉਂਦੇ ਆ ਰਹੇ ਆ। ਜਿਸ ਅਸੀਂ ਇਤਿਹਾਸ ਨੂੰ ਇਹਨਾਂ ਦੇ ਨਾਲ ਜੋੜਦੇ ਹਾਂ, ਉਸ ਇਤਿਹਾਸ ਤੋਂ ਵੀ ਪਹਿਲਾਂ ਦੇ ਸਾਡੇ ਲੋਕ ਮਨਾਉਂਦੇ ਆ ਰਹੇ ਆ। ਉਹਦਾ ਕਾਰਨ ਕੀ ਹੈ? ਕਾਰਨ ਇਹ ਆ ਕਿ ਅਸੀਂ ਜਿਹੜੇ ਲੋਕ ਹਾਂ, ਅਸੀਂ ਕੁਦਰਤ ਦੇ ਪੁਜਾਰੀ ਲੋਕ ਹਾਂ, ਕੁਦਰਤ ਦਾ ਸਤਿਕਾਰ ਕਰਨ ਵਾਲੇ ਲੋਕ ਹਾਂ। ਗੁਰਬਾਣੀ ਦੇ ਵਿੱਚ ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਵਾਰ-ਵਾਰ ਇਸ ਗੱਲ ਦੀ ਤਾਕੀਦ ਕੀਤੀ ਕਿ ਅਸੀਂ ਕੁਦਰਤ ਦਾ ਸਤਿਕਾਰ ਕਰਨਾ ਹੈ, ਕੁਦਰਤ ਦੇ ਨਾਲ ਜੁੜ ਕੇ ਚੱਲਣਾ ਹੈ। ਤਿਉਹਾਰਾਂ ਦਾ ਜਿਹੜਾ ਸੰਬੰਧ ਹੈ, ਉਹ ਸਾਡੀਆਂ ਫਸਲਾਂ ਨਾਲ ਹੈ, ਸਾਡੀਆਂ ਰੁੱਤਾਂ ਨਾਲ ਹੈ, ਸਾਡੇ ਮੌਸਮਾਂ ਨਾਲ ਹੈ। ਮੌਸਮ ਜਦੋਂ ਬਦਲਦਾ ਹੈ ਤਾਂ ਉਹਦੇ ਨਾਲ ਨਵੇਂ ਮੌਸਮ ਦੇ ਆਗਮਨ ਤੇ ਕੋਈ ਨਾ ਕੋਈ ਤਿਉਹਾਰ ਆਉਂਦਾ ਹੈ। ਕੋਈ ਨਾ ਕੋਈ ਰੁੱਤ ਜਦੋਂ ਬਦਲਦੀ ਹੈ ਤੇ ਉਦੋਂ ਸਾਡਾ ਜਿਹੜਾ ਇਹ ਤਿਉਹਾਰਾਂ ਦੇ ਨਾਲ ਇਹ ਸਾਰਾ ਜਿਹੜਾ ਇੱਕ ਤਰ੍ਹਾਂ ਨਾਲ ਸੱਭਿਆਚਾਰ ਹੈ। ਬਹੁਤ ਸਾਰੇ ਲੋਕ ਤੁਹਾਨੂੰ ਇਸ ਤਰ੍ਹਾਂ ਦੇ ਮਿਲ ਜਾਣਗੇ, ਉਹ ਕਹਿਣਗੇ ਕਿ ਐਸ ਤਿਉਹਾਰ ਨਾਲ ਤਾਂ ਸਾਡਾ ਕੋਈ ਧਾਰਮਿਕ ਸੰਬੰਧ ਜੁੜਦਾ ਹੀ ਨਹੀਂ, ਇਸ ਕਰਕੇ ਐਵੇਂ ਹੀ ਅਸੀਂ ਕਈ ਵਾਰੀ ਫੇਸਬੁੱਕ ਤੇ ਜਾਂ ਵਟਸਐਪ ਤੇ ਇਸ ਤਰ੍ਹਾਂ ਦੇ ਵਿਦਵਾਨ ਸਾਨੂੰ ਇਹ ਸਲਾਹਾਂ ਦੇਣ ਲੱਗ ਪੈਂਦੇ ਆ ਕਿ ਇਹਦੇ ਨਾਲ ਧਾਰਮਿਕ ਸੰਬੰਧ ਸਾਡਾ ਜੁੜਦਾ ਹੀ ਨਹੀਂ, ਇਸ ਕਰਕੇ ਅਸੀਂ ਕਿਉਂ ਮਨਾਉਣਾ ਹੈ? ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਹਰ ਬੰਦੇ ਦਾ ਇੱਕ ਧਰਮ ਹੁੰਦਾ ਹੈ ਤੇ ਇੱਕ ਬੰਦੇ ਦਾ ਸੱਭਿਆਚਾਰ ਹੁੰਦਾ ਹੈ। ਜਿਹੜੇ ਤਿਉਹਾਰ ਨੇ, ਉਹ ਸਾਡਾ ਸੱਭਿਆਚਾਰ ਨੇ। ਅਸੀਂ ਕਹਿ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਰਹਿਣ ਵਾਲੇ ਇੱਕ ਬੰਦੇ ਦਾ ਸਿੱਖ ਧਰਮ ਹੈ, ਪਰ ਉਹ ਸੱਭਿਆਚਾਰ ਪੱਖੋਂ ਕੌਣ ਹੈ? ਪੰਜਾਬੀ ਹੈ। ਉਹਦੀ ਮਾਂ, ਉਹਦੀ ਭੈਣ, ਉਹ ਆਪ, ਉਹਦਾ ਬਾਪ, ਉਹ ਪੰਜਾਬੀ ਵਿੱਚ ਗੀਤ ਗਾਉਂਦੇ ਆ, ਭਾਵੇਂ ਉਹ ਕਿਸੇ ਧਰਮ ਦਾ ਹੋਵੇ। ਪੰਜਾਬੀ ਵਿੱਚ ਸੋਚਦੇ ਆ, ਪੰਜਾਬੀ ਵਿੱਚ ਉਹਨਾਂ ਨੂੰ ਸੁਪਨੇ ਆਉਂਦੇ ਆ, ਪੰਜਾਬੀ ਵਿੱਚ ਰੋਂਦੇ ਆ, ਪੰਜਾਬੀ ਦੇ ਵਿੱਚ ਉਹ ਗੱਲ ਕਰਦੇ ਆ। ਉਹ ਸੱਭਿਆਚਾਰ ਉਹਨਾਂ ਦਾ ਜਿਹੜਾ ਪੰਜਾਬੀ ਧਰਮ ਭਾਵੇਂ ਕੋਈ ਹੋਵੇ। ਇਸੇ ਤਰ੍ਹਾਂ ਸਾਡੇ ਤਿਉਹਾਰ ਨੇ।
ਜਿਹੜੇ ਤਿਉਹਾਰ ਨੇ, ਉਹ ਸਾਡਾ ਇੱਕ ਤਰ੍ਹਾਂ ਨਾਲ ਸੱਭਿਆਚਾਰ ਹੈ। ਜਿਹੜਾ ਧਰਮ ਹੈ, ਉਹ ਸਾਡਾ ਇੱਕ ਵੱਖਰਾ ਮਸਲਾ ਹੈ। ਸੋ ਇਸ ਕਰਕੇ ਮੈਂ ਸਮਝਦਾ ਕਿ ਇਹ ਤਿਉਹਾਰ ਜਿਹੜੇ ਨੇ, ਧਰਮ ਤੋਂ ਉੱਪਰ ਉੱਠ ਕੇ ਸਾਡਾ ਸੱਭਿਆਚਾਰ ਵੀ ਨੇ। ਪੰਜਾਬ ਦੇ ਵਿੱਚ ਵੀਰ ਜੀ ਹੋਰੀਂ ਗੱਲ ਕਰਕੇ ਗਏ, ਬੜੀਆਂ ਬਰੀਕ ਗੱਲਾਂ ਕੀਤੀਆਂ ਉਹਨਾਂ ਨੇ। ਪੰਜਾਬ ਜਿਹੜੀ ਧਰਤੀ ਹੈ, ਇਹ ਛੇ ਰੁੱਤਾਂ ਦਾ ਦੇਸ਼ ਹੈ। ਜੇਕਰ ਪੰਜਾਬ ਦੇ ਬਾਰੇ ਤੁਸੀਂ ਜਿਹੜੀਆਂ ਪੁਰਾਣਿਕ ਜਿਹੜੀਆਂ ਲਿਖਤਾਂ ਹੈਗੀਆਂ ਉਹ ਪੜ੍ਹੋਗੇ ਜਾਂ ਪੰਜਾਬ ਦੀ ਧਰਤੀ ਬਾਰੇ ਪੜ੍ਹੋਗੇ, ਸਾਡੇ ਵੱਡੇ ਵਡੇਰਿਆਂ ਬਾਰੇ ਪੜ੍ਹੋਗੇ, ਤਾਂ ਇਹ ਪਤਾ ਲੱਗਦਾ ਹੈ ਕਿ ਪੰਜਾਬ ਨੂੰ ਛੇ ਰੁੱਤਾਂ ਦਾ ਦੇਸ਼ ਮੰਨਿਆ ਗਿਆ। ਉਹ ਛੇ ਰੁੱਤਾਂ ਕਿਹੜੀਆਂ ਨੇ? ਗਰਮੀ ਦੀ ਰੁੱਤ, ਸਰਦੀ ਦੀ ਰੁੱਤ, ਪਤਝੜ ਦੀ ਰੁੱਤ, ਬਹਾਰ ਦੀ ਰੁੱਤ, ਸੀਤ ਰੁੱਤ ਤੇ ਇਸ ਤੋਂ ਇਲਾਵਾ ਵਰਖਾ ਦੀ ਰੁੱਤ। ਕੋਈ ਦੁਨੀਆ ਦੇ ਉੱਤੇ ਇਹੋ ਜਿਹੀ ਧਰਤੀ ਨਹੀਂ ਜਿਸ ਧਰਤੀ ਤੇ ਹਰ 2 ਮਹੀਨੇ ਬਾਅਦ ਰੁੱਤ ਬਦਲ ਜਾਂਦੀ ਹੋਵੇ। ਦੁਨੀਆ ਭਰ ਵਿੱਚ ਕੋਈ ਇਹੋ ਜਿਹੀ ਧਰਤੀ ਨਹੀਂ ਜਿੱਥੇ 2 ਮਹੀਨੇ ਬਾਅਦ ਰੁੱਤ ਬਦਲਦੀ ਹੋਵੇ। ਉਹ ਪੰਜਾਬ ਦੀ ਧਰਤੀ ਹੈ, ਉੱਤਰੀ ਭਾਰਤ ਦੀ ਧਰਤੀ ਹੈ। ਵੱਖਰੀ ਗੱਲ ਹੈ ਕਿ ਵੱਖ-ਵੱਖ ਸਮਿਆਂ ਤੇ ਪੰਜਾਬ ਨਾਲ ਇਸ ਤਰ੍ਹਾਂ ਦੀਆਂ ਜਿਹੜੀਆਂ ਵਧੀਕੀਆਂ ਹੋਈਆਂ, ਵਧੀਕੀਆਂ ਕੀਤੀਆਂ ਗਈਆਂ ਕਿ ਉਹ ਪੰਜਾਬ ਜਿਹੜਾ ਹੈ, ਉਹ ਇੱਕ ਛੋਟਾ ਜਿਹਾ ਖਿੱਤਾ ਰਹਿ ਗਿਆ ਤੇ ਬਹੁਤ ਸਾਰਾ ਜਿਹੜਾ ਜ਼ਿਆਦਾ ਹਿੱਸਾ ਜਿਹੜਾ ਪੰਜਾਬ ਦਾ ਸੀ, ਉਹ ਪਾਕਿਸਤਾਨ ਵਿੱਚ ਚਲਾ ਗਿਆ। ਪਰ ਪੰਜਾਬ ਦਾ ਜਿਹੜਾ ਖਾਸਾ ਹੈ, ਉਹ ਸਾਨੂੰ ਸਮਝਣਾ ਪਏਗਾ, ਸਾਨੂੰ ਜਾਣਨਾ ਪਏਗਾ। ਸੋ ਇਸ ਕਰਕੇ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਤਿਉਹਾਰ ਨੇ, ਜਿਵੇਂ ਦੀਵਾਲੀ ਦਾ ਤਿਉਹਾਰ ਹੈ, ਦੀਵਾਲੀ ਨੂੰ ਦੀਵਿਆਂ ਦਾ ਤਿਉਹਾਰ ਕਿਹਾ ਗਿਆ। ਦੀਵਾ ਜਿਹੜਾ ਹੈ, ਉਹ ਇੱਕ ਤਰ੍ਹਾਂ ਨਾਲ ਬੰਦੇ ਦੀ ਆਸ਼ਾ ਦਾ ਪ੍ਰਤੀਕ ਹੈ। ਦੀਵਾ ਜਿਹੜਾ ਉਹ ਗਿਆਨ ਦਾ ਪ੍ਰਤੀਕ ਵੀ ਹੈ ਕਿ ਦੀਵੇ ਦੇ ਚਾਨਣ ਤੋਂ ਅਸੀਂ ਲੋਅ ਲੈਂਦੇ ਹਾਂ। ਦੀਵੇ ਦੇ ਕਰਕੇ ਬੰਦੇ ਨੇ ਹਨੇਰੇ ਵਿੱਚ ਦੇਖਣਾ ਸ਼ੁਰੂ ਕੀਤਾ। ਦੀਵੇ ਨੇ ਇੱਕ ਤਰ੍ਹਾਂ ਨਾਲ ਬੰਦੇ ਦੀ ਆ, ਕਹਿੰਦੇ ਆ ਕਿ ਪੁਰਾਣੇ ਵੇਲਿਆਂ ਦੇ ਵਿੱਚ ਜਦੋਂ ਕਿਤੇ ਰਾਹੀ ਰਾਹ ਭਟਕ ਜਾਂਦੇ ਸੀ, ਰਾਤਾਂ ਨੂੰ ਤੁਰਦੇ ਸੀ, ਤਾਰਿਆਂ ਤੋਂ ਸੇਧ ਲੈਂਦੇ ਸੀ, ਤੇ ਜਦੋਂ ਉਹਨਾਂ ਨੂੰ ਭੁੱਖ ਲੱਗਦੀ ਸੀ, ਪਿਆਸ ਲੱਗਦੀ ਸੀ, ਤੇ ਉਹ ਦੇਖਦੇ ਸੀ ਕਿ ਕਿਸੇ ਪਾਸੇ ਕੋਈ ਦੀਵਾ ਤਾਂ ਨਹੀਂ ਜਗ ਰਿਹਾ। ਜੇ ਕਿਸੇ ਪਾਸੇ ਕੋਈ ਦੀਵਾ ਜਗ ਰਿਹਾ ਹੁੰਦਾ ਸੀ ਤੇ ਉਹਨਾਂ ਨੂੰ ਆਸ ਬੱਝ ਜਾਂਦੀ ਸੀ, ਉਹ ਸਿੱਧੇ ਉਹ ਦੀਵੇ ਦੀ ਸੇਧ ਤੇ ਤੁਰਨ ਲੱਗ ਪੈਂਦੇ ਸੀ ਕਿ ਜਿੱਥੇ ਦੀਵਾ ਜਗ ਰਿਹਾ, ਉੱਥੇ ਜੀਵਨ ਵੀ ਹੋਏਗਾ, ਉੱਥੇ ਰੋਟੀ ਮਿਲ ਸਕਦੀ, ਉੱਥੇ ਪਾਣੀ ਮਿਲ ਸਕਦਾ ਹੈ, ਉੱਥੇ ਸਾਨੂੰ ਜਿਉਣ ਲਈ, ਅੱਗੇ ਵਧਣ ਲਈ ਕੋਈ ਨਾ ਕੋਈ ਰਾਹ ਮਿਲ ਸਕਦਾ। ਸੋ ਇਸ ਕਰਕੇ ਦੀਵੇ ਦਾ ਸਾਡੀ ਜਿਹੜੀ ਸੰਸਕ੍ਰਿਤੀ ਹੈ।
ਇਹ ਵਾਕਿਆ ਹੀ ਗੰਭੀਰ ਮਸਲੇ ਆ ਜਿਨ੍ਹਾਂ ਦੇ ਉੱਤੇ ਗੱਲ ਕਰਨ ਦੀ ਲੋੜ ਆ। ਅਸੀਂ ਸੱਜੇ ਪਾਸੇ ਘਰੇਲੂ ਬਗੀਚੀ ਦਾ ਜਿਹੜਾ ਕੰਸੈਪਟ ਹੈਗਾ, ਉਹ ਵੀ ਲਿਆਉਣ ਦੀ ਇੱਕ ਜਿਹੜੀ ਪ੍ਰਦਰਸ਼ਨੀ ਇੱਥੇ ਲਾਈ ਆ ਕਿ ਆਪਾਂ ਆਪਣੇ ਘਰਾਂ ਦੇ ਵਿੱਚ ਥੋੜ੍ਹਾ ਥੋੜ੍ਹਾ ਜਿਹੜਾ ਕੋਈ ਧਨੀਆ, ਪੁਦੀਨਾ, ਪਾਲਕ, ਮੂਲੀਆਂ, ਜੋ ਜੋ ਵੀ ਮਿਰਚਾਂ ਜਾਂ ਟਮਾਟਰ, ਬੈਂਗਣ ਜਿਹੜੇ ਘਰਾਂ ਦੇ ਵਿੱਚ ਲਾਈਏ, ਤਾਂ ਕਿ ਸਾਨੂੰ ਜਿਹੜੀਆਂ ਜ਼ਹਿਰ ਮੁਕਤ ਜਿਹੜੀਆਂ ਸਬਜ਼ੀਆਂ।
ਅਸੀਂ ਮਾਣ ਮਹਿਸੂਸ ਕਰਦੇ ਹਾਂ ਕਿ ਅੱਜ ਸਾਡੇ ਦਰਮਿਆਨ ਸ਼ਾਮਲ ਹੋਏ ਤੇ ਆਪਣੇ ਜਿਹੜੇ ਵਿਚਾਰ ਗਜ਼ਲ ਦੇ ਰੂਪ ਦੇ ਵਿੱਚ, ਕਵਿਤਾ ਦੇ ਰੂਪ ਦੇ ਵਿੱਚ ਸਾਡੇ ਸਾਹਮਣੇ ਰੱਖੇ। ਬਹੁਤ ਬਹੁਤ ਧੰਨਵਾਦ ਜੀ। ਹੁਣ ਮੈਂ ਬੇਨਤੀ ਕਰਾਂਗਾ ਉਹਨਾਂ ਦੇ ਨਾਲ ਹੀ ਲੈਕਚਰਰ ਸੁਖਮੰਦਰ ਸਿੰਘ ਜੀ ਨੂੰ ਕਿ ਤੁਸੀਂ ਵੀ ਆਪਣੀ ਜਿਹੜੀ ਕਲਾ ਸਾਡੇ ਸਾਹਮਣੇ ਪੇਸ਼ ਕਰੋ। ਲੈਕਚਰਰ ਸੁਖਮੰਦਰ ਸਿੰਘ।
ਅੱਜ ਦੀ ਪ੍ਰਧਾਨਗੀ ਮੰਡਲ ਵਿੱਚ ਪ੍ਰੋਫੈਸਰ ਬਲਵਿੰਦਰ ਸਿੰਘ ਜੀ, ਬੂਟਾ ਸਿੰਘ ਦੌਲਤਪੁਰਾ, ਗੁਰਮੀਤ ਸਿੰਘ ਸਾਬਕਾ ਸਰਪੰਚ ਜੀ, ਡਾਕਟਰ ਕੇਵਲ ਸਿੰਘ ਜੀ, ਬਾਬਾ ਅਜੈਬ ਸਿੰਘ।
ਕਰੋ ਨਾ ਵੀ ਜਾਗ ਕੇ ਰਹਿ ਕੇ ਜਾਪ ਕਰਨਾ, ਤੇ ਖਿਆਲ ਤਾਂ ਤੁਹਾਨੂੰ ਇਹ ਹੁੰਦਾ ਵੀ ਖਾਣਾ ਕਿਵੇਂ ਬਣਿਆ, ਕਿਹੋ ਜਿਹਾ ਬਣਿਆ। ਤੇ ਇੱਕ ਦੂਜੇ ਨਾਲ ਪਹਿਲਾਂ ਗੱਲ ਕਰਦੇ ਵੀ ਭਾਬੀ, ਜਿੱਦੇ ਉਹ ਜਾਗਰਣ ਹੋਇਆ, ਉਹਦੇ ਆਪਾਂ ਨੱਚਾਂਗੇ ਆਪਾਂ। ਫਿਰ ਜਾਗਰਣ ਕਿੱਥੋਂ ਹੋਇਆ?